ਹਾਂਜੀ ਪ੍ਰਧਾਨ ਜੀ।
ਸਰ, ਕੀ ਸ਼ੁਭ ਨਾਮ ਹੈ, ਕਿਹੜੀ ਐਸੋਸੀਏਸ਼ਨ?
ਮੈਂ ਮੇਰਾ ਨਾਮ ਬਲਵਿੰਦਰ ਸਿੰਘ ਹੈ। ਸਾਡੀ ਐਸੋਸੀਏਸ਼ਨ ਦਾ ਨਾਮ ਹੈ Punjab Hot Mix Plant Owners Association।
ਅੱਜ
ਉਹ ਉਸ ਦੇ ਸਬੰਧ ਵਿੱਚ ਅਸੀਂ ਤੇਈ ਅਪ੍ਰੈਲ, ਇਸ ਸਾਲ ਦੀ ਤੇਈ ਅਪ੍ਰੈਲ ਨੂੰ ਸੀਐਮ ਸਾਹਿਬ ਨਾਲ ਮੀਟਿੰਗ ਕੀਤੀ ਸੀ। ਉਸ ਵਿੱਚ ਸਾਡੀ ਐਸੋਸੀਏਸ਼ਨ ਦੇ ਨੁਮਾਇੰਦੇ ਕਾਫੀ, ਤਕਰੀਬਨ ਸਾਰੇ ਹੀ ਪਹੁੰਚੇ ਸੀ। ਉਸ ਵਿੱਚ ਸਾਡੀਆਂ ਦਿੱਕਤਾਂ ਉਹਨਾਂ ਨੇ ਸਾਨੂੰ ਪੁੱਛੀਆਂ, ਅਸੀਂ ਉਹਨਾਂ ਨੂੰ ਦੱਸੀਆਂ। ਪਹਿਲੀ ਦਿੱਕਤ ਤੇ ਇਹ ਆ ਕਿ ਜਿਵੇਂ ਅੱਗੇ ਇੱਕ ਸਾਲ ਦੀ ਗਰੰਟੀ ਹੁੰਦੀ ਸੀ ਕੰਮ ਦੇ ਕਰਨ ਦੇ ਸੰਬੰਧ 'ਚ, ਹੁਣ ਇਹਨਾਂ ਨੇ ਲਿੰਕ ਰੋਡ ਦੀ ਹੁਣ ਇਹਨਾਂ ਨੇ ਪੰਜ ਸਾਲ ਦੀ ਕਰਤੀ। ਉਹ ਅਸੀਂ ਆਪਣੀ ਪ੍ਰੋਬਲਮ ਦੱਸੀ, ਕਿਉਂਕਿ ਮਟੀਰੀਅਲ ਜਿਹੜਾ ਉੱਤੇ ਪੈਂਦਾ ਨਾ, ਜਿਹੜੀ ਲੁੱਕ ਵਾਲਾ ਵਾ, ਉਹ ਸਾਰਾ ਪੌਣੀ 'ਚ ਪੈਂਦਾ। ਪੌਣੀ 'ਚ ਹੀ ਪਾ ਕੇ ਥੱਲੇ ਕੋਈ ਉਹਦੇ ਕਰਸ਼ ਜਿਹੜਾ ਵਾ ਉਹ ਪ੍ਰੋਪਰ ਬਿਟੂਮਨ ਵਾਲਾ ਨਹੀਂ ਹੁੰਦਾ। ਇਸ ਕਰਕੇ ਉਹ ਪੰਜ ਸਾਲ ਦੀ ਗਰੰਟੀ ਜਿਹੜੀ ਆ ਅਸੀਂ ਦੇਣ ਤੋਂ ਇਨਕਾਰ ਕੀਤਾ ਸੀ। ਸਾਨੂੰ ਇਹ ਜਾਂ ਉਹਦੀ ਥਿਕਨੈਸ ਵਧਾਓ ਉੱਤੇ ਤੇ ਤਾਂ ਹੀ ਕਰ ਸਕਦੇ, ਨਹੀਂ ਤੇ ਨਹੀਂ ਕਰ ਸਕਦੇ। ਪੰਜ ਸਾਲ ਦੀ ਗਰੰਟੀ ਤੇ ਇਹਨੂੰ ਤਿਆਰ ਹੈ, ਪਹਿਲਾਂ ਬੀਐਮ ਪਵਾਓ, ਉੱਤੇ ਪੀਸੀ ਪਵਾਓ, ਫਿਰ ਆਪਾਂ ਦੇਣ ਨੂੰ ਤਿਆਰ ਹੈ, ਨਹੀਂ ਤੇ ਇਸ ਪੋਜੀਸ਼ਨ ਦੇ ਵਿੱਚ ਲਿੰਕ ਰੋਡਾਂ ਦੇ ਉੱਤੇ ਇਹ ਸੰਭਵ ਨਹੀਂ ਹੈ। ਉਦੋਂ ਸਾਨੂੰ ਉਹਨਾਂ ਨੇ ਵਿਸ਼ਵਾਸ ਦਿੱਤਾ ਸੀ ਕਿ ਹਾਂ, ਅਸੀਂ ਕਰਾਂਗੇ। ਹੋਰ ਜਿਹੜੇ ਮਸਲੇ ਸਾਡੇ ਹੈਗੇ ਸੀ, ਅਸੀਂ ਸਾਰੇ ਉਹਨਾਂ ਨਾਲ ਵਿਚਾਰ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਸਾਈਡ ਦੇ ਉੱਤੇ ਮਿੱਟੀ ਪੈਂਦੀ ਹੈ, ਉਹ ਵੀ ਅਸੀਂ ਤੁਹਾਨੂੰ ਘੱਟ ਤੋਂ ਘੱਟ ਪੰਜ ਕਿਲੋਮੀਟਰ ਲੀਡ ਤੋਂ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ ਐਸਟੀਮੇਟਾਂ 'ਚ। ਉਹ ਵੀ ਉੱਥੇ ਹੀ ਨਿਲ ਰਹਿ ਗਿਆ ਕੰਮ। ਜੋ ਵੀ ਕਮਿਟਮੈਂਟ ਸਾਡੀਆਂ ਕੀਤੀਆਂ ਸੀ ਸਾਡੇ ਨਾਲ ਉਹਨਾਂ ਨੇ, ਤੇ ਸਾਰਾ ਹੀ ਉਹ ਅਸਫਲ ਰਹਿਣ ਦਿੱਤੀਆਂ ਤੇ ਕੋਈ ਵੀ ਉਹ ਨੇਪਰੇ ਨਹੀਂ ਚਾੜ੍ਹੀ। ਉਸ ਤੋਂ ਬਾਅਦ ਇੱਕ ਹੋਰ ਕਮੇਟੀ ਆਂਦੇ ਵੀ ਜਿਹੜੇ ਸਰਪੰਚ ਹੈ ਉਹ ਚੈੱਕ ਕਰਨਗੇ ਕਿ ਕੁਆਲਿਟੀ ਤਾਂ ਤੁਹਾਡੀ ਹੈ ਨਹੀਂ, ਤੇ ਉਹ ਸਰਪੰਚਾਂ ਨੇ ਕੀ ਚੈੱਕ ਕਰਨਾ? ਤੇ ਬਿੱਲਾਂ ਨੂੰ ਸਾਡੇ ਜਿੰਨੇ ਵੀ ਠੇਕੇਦਾਰ ਭਰਾ ਵਾ, ਉਹ ਮਗਰੋਂ ਖੱਜਲ ਖਰਾਬ ਹੁੰਦੇ ਰਹੇ ਕਿ ਬਲੈਕਮੇਲ ਹੋਣਗੇ, ਸਰਪੰਚਾਂ ਤੋਂ ਬਲੈਕਮੇਲ ਹੋਣਗੇ। ਉਹਦੇ ਸਬੰਧ ਵਿੱਚ ਵੀ ਇਹਨਾਂ ਨੇ ਇੱਕ ਮੀਟਿੰਗ ਤੋਂ ਬਾਅਦ ਨਵਾਂ ਇੱਕ ਫਰਮਾਨ ਕਰ ਦਿੱਤਾ। ਠੇਕੇਦਾਰਾਂ ਨੂੰ ਜੇ ਆਪਾਂ ਸੋਚੀਏ ਤੇ ਇਸ ਟਾਈਮ ਦੇ ਉੱਤੇ ਇਹ ਸਾਡਾ ਜਿਹੜਾ ਕਾਰੋਬਾਰ ਹੈ, ਇਹ ਬੰਦ ਹੋਣ ਦੇ ਕਿਨਾਰੇ ਹੋ ਗਿਆ। ਇੰਨੀ ਇੰਨੀ ਮਸ਼ੀਨਰੀ ਠੇਕੇਦਾਰਾਂ ਕੋਲ ਹੈਗੀ ਹੈ, ਉਹ ਸਾਰਾ ਹੀ ਹੁਣ ਇੱਕ ਨਵਾਂ ਫਰਮਾਨ ਕਰਤਾ ਜੀ ਆ ਪੰਜਾਹ ਪੰਜਾਹ ਕਰੋੜ ਦੇ ਟੈਂਡਰ ਲਾ ਰਹੇ ਆ, ਜਦੋਂ ਕਿ ਇੱਕ ਟੈਂਡਰ ਦੇ ਵਿੱਚ ਘੱਟ ਤੋਂ ਘੱਟ ਵੀ ਸੌ ਸੜਕ ਹੋ ਸਕਦੀ ਹੈ।
ਅੱਸੀ ਤੋਂ ਲੈ ਕੇ ਸੌ ਸੜਕ ਹੋ ਸਕਦੀ ਆ ਤੇ ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ, ਕੋਈ ਲਿੰਕ ਰੋਡ ਜਿਹੜੀ ਆ ਉਹ ਅੱਧੇ ਮੀਟਰ ਦੀ, ਆਪਣੇ ਅੱਧੇ ਕਿਲੋਮੀਟਰ ਦੀ ਆ, ਕੋਈ ਤਿੰਨ ਸੌ ਮੀਟਰ ਦੀ ਆ, ਕੋਈ ਕਿਲੋਮੀਟਰ ਦੀ ਵੀ ਹੋ ਸਕਦੀ ਆ। ਲੇਕਿਨ ਮੈਨੂੰ ਸਮਝ ਨਹੀਂ ਲੱਗਣੀ ਵੀ ਇਹ ਕਿਹੜਾ ਭੜਵਾ ਠੇਕੇਦਾਰ ਹੋਊਗਾ ਜਿਹੜਾ ਪੰਜਾਹ ਕਰੋੜ ਦਾ ਟੈਂਡਰ ਪਾਏਗਾ। ਗਰੰਟੀ ਸੇਮ ਪੰਜ ਸਾਲ ਦੀ ਗਰੰਟੀ ਹੈ ਮੇਨਟੇਨੈਂਸ ਦੀ। ਇਹ ਇਹ ਚੀਜ਼ਾਂ ਜਿਹੜੀਆਂ ਨਾ, ਇਹ ਮੈਨੂੰ ਲੱਗ ਰਿਹਾ ਵੀ ਜਿਵੇਂ ਸਾਨੂੰ ਠੇਕੇਦਾਰਾਂ ਨੂੰ ਡਰਾਉਣ ਵਾਸਤੇ ਇਹ ਕੀਤਾ ਜਾ ਰਿਹਾ ਕਿ ਇਹ ਆਪਣੀਆਂ ਡਿਮਾਂਡਾਂ ਅਗਾੜੀ ਨਾ ਰੱਖਣ। ਅੱਗੇ ਤੁਸੀਂ ਜੇ ਕੋਈ ਸਵਾਲ ਕਰਨਾ ਤੇ ਮੈਨੂੰ ਦੱਸੋ।
ਨਹੀਂ, ਇਹਦਾ ਨੁਕਸਾਨ ਹੁਣ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ, ਪਰ ਨੁਕਸਾਨ ਤਾਂ ਆਮ ਪਬਲਿਕ ਤੇ ਪੈਂਦਾ ਨਾ। ਜੇ ਇੱਕ ਸਾਲ ਬਾਅਦ ਉਹਦੀ ਸਰਕਾਰ ਕਹਿੰਦੀ ਪੰਜ ਸਾਲ ਦਾ ਹੋਣਾ ਚਾਹੀਦਾ, ਲੱਗਦਾ ਕਿ ਉਹਦੇ ਲੋਕਾਂ ਨੂੰ ਫੈਸਿਲਿਟੀਆਂ ਜ਼ਿਆਦਾ ਮਿਲਣਗੀਆਂ, ਲਾਗਤ ਘੱਟ?
ਮੈਂ ਦੱਸ
ਨਹੀਂ, ਲੋਕਾਂ ਨੂੰ ਫੈਸਿਲਿਟੀਆਂ ਜ਼ਿਆਦਾ ਮਿਲਣਗੀਆਂ, ਲੇਕਿਨ ਥੱਲੇ ਕਰਸਟ ਵੀ ਚਾਹੀਦਾ।
ਹਾਂਜੀ।
ਜਿਹੜਾ ਕੰਮ ਕਰ ਰਿਹਾ ਵਾ ਉਹਨੂੰ ਪ੍ਰੋਪਰ ਮਟੀਰੀਅਲ ਤੇ ਚਾਹੀਦਾ ਨਾ, ਜਿੱਦਾਂ ਵਿੱਚ ਥੱਲੇ ਪਏਗਾ ਤੇ ਤਾਂ ਹੀ ਉਹ ਗਰੰਟੀ ਦੇ ਸਕਦੇ ਆ ਨਾ,
ਇੱਕ
ਗਰੰਟੀ ਤੇ ਤਾਂ ਹੀ ਦੇਣਗੇ ਨਾ। ਹਾਂ ਦੱਸੋ।
ਇੱਕ ਜਿਹੜੀਆਂ ਸੜਕਾਂ ਹੁਣ ਬਣ ਦਿਨ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੋਈ ਨਹੀਂ।
ਹਾਂਜੀ।
ਮੇਰਾ ਨਾਮ Mohan Singh, Senior Vice President, Hot Mix Plant Owners Association Punjab. ਜਿਹੜਾ ਲਿੰਕ ਰੋਡਾਂ ਦੀ ਗੱਲ ਪ੍ਰਧਾਨ ਜੀ ਨੇ ਕੀਤੀ ਆ, ਉਹਦੇ 'ਚ ਆ ਕਿ ਜਿਹੜੀ ਅੱਜ ਦੀ ਡੇਟ 'ਚ ਜਿਹੜੀ ਸਪੈਸੀਫਿਕੇਸ਼ਨ ਚੱਲ ਰਹੀ ਆ, ਉਹ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਦੀ ਆ, ਜਦੋਂ ਕਿ ਸੜਕਾਂ 'ਤੇ ਗੱਡੇ ਤੇ ਕਦੇ ਕਦੇ ਪਿੰਡ 'ਚ ਕਿਤੇ ਕੋਈ ਇੱਕ ਅੱਧੀ ਕੋਈ ਕਾਰ ਕੂਰ ਹੁੰਦੀ ਸੀ। ਅੱਜ ਦੀ ਡੇਟ 'ਚ ਹਰ ਪਿੰਡ 'ਚ ਦਸ ਟੈਰੀ ਗੱਡੀਆਂ ਤੇ ਬਾਰਾਂ ਟੈਰੀ ਗੱਡੀਆਂ ਜਾਂਦੀਆਂ, ਘੋੜੇ ਜਾਂਦੇ ਨੇ। ਸਪੈਸੀਫਿਕੇਸ਼ਨ ਉਹੀ ਆ ਤੇ ਉਹ ਉਹ ਸਪੈਸੀਫਿਕੇਸ਼ਨ ਨਾਲ ਅੱਜ ਉਹ ਸੜਕਾਂ ਨਹੀਂ ਚੱਲ ਸਕਦੀਆਂ। ਅਸੀਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਡਿਜ਼ਾਈਨ ਰੋਡ ਬਣਾਓ, ਜਿਸ ਤਰ੍ਹਾਂ ਪੀ ਐਮ ਜੀ ਐਸ ਵਾਈ ਦੀਆਂ ਬਣਦੀਆਂ, ਅਸੀਂ ਉਹਦੀ ਪੰਜ ਸਾਲ ਦੀ ਗਾਰੰਟੀ ਦਿੰਦੇ ਹਾਂ। ਪਰ ਜੇ ਥੱਲੇ ਉਹਦੇ ਕਰਸ਼ ਨਹੀਂ ਹੈ, ਉੱਤੇ ਕਰਸ਼ ਪੂਰਾ ਕਰਕੇ ਉੱਤੇ ਬੀ ਐਮ ਪਾਇਆ ਜਾਏ, ਪਲੱਸ ਪੀਸੀ ਪਾਈ ਜਾਏ, ਤੇ ਫਿਰ ਅਸੀਂ ਉਹਦੀਆਂ ਕੰਡੀਸ਼ਨਾਂ, ਉਹਦੀਆਂ ਗਾਰੰਟੀ ਦੇ ਸਕਦੇ ਹਾਂ। ਪਲੱਸ ਜਿਹੜੀਆਂ ਲਿੰਕ ਰੋਡਸ ਆ, ਉਹਦੇ ਬਰਮਾਂ ਦੇ ਵਿੱਚ ਕੋਈ ਵੀ ਪਿੰਡਾਂ 'ਚ ਲਾਗੇ ਝੋਨਾ ਬੀਜਾ ਹੁੰਦਾ, ਕਣਕ ਬੀਜੀ ਹੁੰਦੀ ਆ, ਉਹਦੇ 'ਤੇ ਜਿਹੜੇ ਲੋਕ ਪੈਲੀ ਵਾਲੇ ਆ, ਉਹ ਬਰਮ ਬਰਮ ਵੱਢ ਲੈਂਦੇ ਆ। ਬਰਮ ਹੁੰਦੇ ਨਹੀਂ ਗੇ। ਗੱਡੀ ਜੇ ਇੱਕ ਗੱਡੀ ਆ ਗਈ ਦਸ ਫੁੱਟ ਦੀ ਸੜਕ ਆ, ਅੱਗੋਂ ਦੂਜੀ ਆਈ, ਉਹਨੂੰ ਥੱਲੇ ਉਤਰਨਾ ਹੀ ਪੈਂਦਾ। ਜਦੋਂ ਉਹ ਉਤਰਦੀ ਆ, ਉਹਦੇ ਕਿਨਾਰੇ ਟੁੱਟ ਜਾਂਦੇ ਆ ਸੜਕ ਦੇ। ਇਸ ਕਰਕੇ ਉਹ ਜਿਹੜੀ ਉਹ ਸਪੈਸੀਫਿਕੇਸ਼ਨ ਆ, ਉਹਦੇ 'ਚ ਉਹ ਨਹੀਂ ਚੱਲ ਸਕਦੀ, ਦਿੱਤੀ ਨਹੀਂ ਜਾ ਸਕਦੀ ਕੰਡੀਸ਼ਨ। ਖਾਲੀ ਵੀਹ ਐਮ ਐਮ ਪੀ ਸੀ ਆ, ਉਹ ਤੇ ਕਾਰਪੇਟ ਆ, ਜਦ ਤੱਕ ਉੱਤੇ ਗਲੀਚਾ ਵਸਿਆ। ਜੇ ਆਪਾਂ ਕੋਈ ਬਿਲਡਿੰਗ ਬਣਾਉਣੀ, ਉਹਦੀ ਨੀਹਾਂ ਬਣਾਵਾਂਗੇ ਤਾਂ ਤਾਂ ਹੀ ਉੱਤੇ ਆਪਾਂ ਬਿਲਡਿੰਗ ਉੱਚੀ ਚੁੱਕ ਸਕਦੇ ਹਾਂ। ਇਸ ਕਰਕੇ ਉਹ ਪੰਜ ਸਾਲ ਦੀ ਜਿਹੜੀ ਬੈਂਕ ਗਾਰੰਟੀ ਆ, ਉਹ ਨਹੀਂ ਦਿੱਤੀ ਜਾ ਸਕਦੀ, ਜਾਂ ਉਹਦੀ ਡਿਜ਼ਾਈਨ ਰੋਡ ਬਣਾਉਣ ਤੇ ਫੇਰ ਹੀ ਦਿੱਤੀ ਜਾ ਸਕਦੀ।
ਕੋਈ ਮੀਟਿੰਗ ਇਹਦੇ ਸੰਬੰਧ ਚ ਕਿੰਨੇ ਵਜੇ ਕਰਨੀ?
ਇਹਦੇ ਇਹਦੇ ਨਾਲ ਅਸੀਂ ਸੀਐਮ ਸਾਹਿਬ ਕੋਲ ਜਦੋਂ ਮੀਟਿੰਗ ਪ੍ਰਧਾਨ ਦੱਸਿਆ ਗਏ ਸੀ, ਉਹਨਾਂ ਨੇ ਸਾਨੂੰ ਕਿਹਾ ਸੀ ਕਿ ਜਿਹੜੀਆਂ ਤੁਹਾਡੀਆਂ ਪ੍ਰੋਬਲਮਸ ਆ, ਉਹਦੀ ਇੱਕ ਕਮੇਟੀ ਚੀਫ ਇੰਜੀਨੀਅਰਸ ਦੀ ਤੇ ਪਲੱਸ ਤਿੰਨ ਚਾਰ ਬੰਦੇ ਸਾਡੀ ਕੰਟਰੈਕਟਰ ਐਸੋਸੀਏਸ਼ਨ ਦੇ ਵਿੱਚ ਪਾਉਣਗੇ, ਉਹ ਤੁਸੀਂ ਉਹਨਾਂ ਦੇ ਡਿਸਕਸ ਕਰਕੇ ਤੇ ਮਸਲੇ ਹੱਲ ਕਰੋ।
ਕਿੰਨੇ ਕੁ ਮੈਂਬਰ ਤੁਹਾਡੇ ਹੈਗੇ ਜਿਹੜੇ ਪ੍ਰਭਾਵਿਤ ਹੋਣਗੇ?
ਸਾਡਾ ਜੀ ਕਰੀਬ ਕਰੀਬ ਪੌਣੇ ਦੋ ਸੌ ਪਲਾਂਟ ਨੇ ਪੂਰੇ ਪੰਜਾਬ 'ਚ, ਤੇ ਇਹਦੇ ਨਾਲ ਦੇਖ ਲਓ ਕਿ ਇੱਕ ਇੱਕ ਪਲਾਂਟ 'ਚ ਕਰ ਦੋ ਤਿੰਨ ਤਿੰਨ ਸੌ ਬੰਦਾ ਤਾਂ ਹੈਗਾ, ਦੋ ਤਿੰਨ ਤਿੰਨ ਸੌ ਬੰਦਾ ਇੱਕ ਇੱਕ ਪਲਾਂਟ ਨਾਲ ਅਟੈਚ।
ਜਿਸ ਤਰ੍ਹਾਂ ਗੱਲ ਵਿੱਚ ਹੁੰਦੀ ਸੀ, ਕਹਿੰਦੇ ਮਾਰਜਨ ਘਟਦੇ ਨੇ, ਲੱਗਦਾ ਕਿ ਜੇਕਰ ਮਟੀਰੀਅਲ ਜਿਵੇਂ ਤੁਸੀਂ ਦੱਸਿਆ ਵੱਧ ਪਾਉਣ ਦਾ ਮਾਰਜਨ ਘਟਦੇ ਨੇ, ਕੀ ਪ੍ਰੋਬਲਮ ਕੀ ਹੈ?
ਨਹੀਂ ਨਹੀਂ ਮਟੀਰੀਅਲ ਨੂੰ ਉਹਨੇ ਐਸਟੀਮੇਟ, ਮਤਲਬ ਜੇ ਕੋਈ ਕੰਮ ਕਰਾਉਣਾ ਸਰਕਾਰ ਨੇ, ਉਹਦਾ ਐਸਟੀਮੇਟ ਠੀਕ ਬਣਾਉਣਗੇ। ਜਿਸ ਤਰ੍ਹਾਂ ਨੈਸ਼ਨਲ ਹਾਈਵੇ ਅਥਾਰਟੀ ਦੇ ਬਣਦੇ ਨੇ, ਉਹ ਦੇਖਦੇ ਆ ਪਹਿਲੇ ਇੱਥੋਂ ਕਿੰਨੀ ਟ੍ਰੈਫਿਕ ਆ, ਉਹਦੇ ਹਿਸਾਬ ਨਾਲ ਉਹਦੇ ਥੱਲੇ ਕਰੈਸ਼ ਪਾਉਂਦੇ ਆ। ਆਪਾਂ ਕੋਈ ਦੋ ਮੰਜ਼ਲੀ ਬਿਲਡਿੰਗ ਬਣਾਉਣੀ ਹੋਵੇ, ਉਹਦੀ ਨੀਹਾਂ ਉਸ ਹਿਸਾਬ ਭਰਦੀਆਂ, ਕੋਈ ਦਸ ਮੰਜ਼ਲੀ ਬਣਾਉਣੀ ਆ ਤੇ ਨੀਹਾਂ ਉਸ ਹਿਸਾਬ ਨਾਲ ਭਰਨੀਆਂ ਪੈਣਗੀਆਂ। ਜਿੰਨੀ ਟ੍ਰੈਫਿਕ ਉਹ ਥੱਲੇ ਤੇ ਪਊਗੀ ਤੇ ਤਾਂ ਹੀ ਬਣੂਗੀ ਨਾ।
ਠੇਕੇ ਉਹ ਜੇ ਠੇਕੇ ਨਹੀਂ, ਇੱਕ ਦੋ ਵਾਰੀ ਤੁਸੀਂ ਠੇਕੇ ਨਹੀਂ ਲਾਉਂਗੇ ਤਾਂ ਆਟੋਮੈਟਿਕ ਉਹ ਠੇਕੇ ਜਿਹੜੇ।
ਰਿਵਿਊ ਹੋਣਗੇ, ਉਹੀ ਆ ਨਾ। ਹੁਣ ਉਹ ਉਹ ਤੇ ਕਹਿੰਦੇ ਜੀ ਪੰਜਾਹ ਪੰਜਾਹ ਕਰੋੜ ਦੇ ਕੰਮ ਲਾ ਦਿੰਦੇ ਆ, ਜਿਹੜੇ ਵਾਈਬਲ ਹੀ ਨਹੀਂ ਹੈਗੇ। ਅਸੀਂ ਸੌ ਸੜਕ ਇੱਕ ਇੱਕ ਬੰਦਾ ਕਿੱਥੋਂ ਕਰ ਲੂਗਾ? ਕੋਈ ਦੋ ਸੌ ਮੀਟਰ ਸੜਕ ਹੈ, ਕੋਈ ਸੱਤ ਸੌ ਮੀਟਰ ਦੀ ਹੈ, ਕੋਈ ਪੰਜ ਸੌ ਮੀਟਰ ਦੀ ਸੜਕ ਹੈ।
ਨਹੀਂ, ਸਰਕਾਰ ਦਾ ਉਦੇਸ਼ ਕੀ ਹੈ ਜਿਹੜੀ ਤੁਹਾਨੂੰ ਕੀ
ਇਹ ਹੁਣ ਸਰਕਾਰ ਦੇਖੋ ਜੀ ਆਪਣਾ ਉਦੇਸ਼ ਆਪ ਹੀ ਦੱਸ ਸਕਦੀ ਹੈ ਕਿ ਅਸੀਂ ਕੀ ਦੱਸ ਸਕਦੇ ਹਾਂ। ਇੰਨਾ ਆ ਕਿ ਸਾਡਾ ਭਵਿੱਖ ਡਾਰਕ ਹੈ ਸਾਡੇ ਸਾਰੇ ਭਰਾਵਾਂ ਦਾ।
ਜੇ ਤੁਹਾਡੀਆਂ ਮੰਗ ਜੇ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਸਰਕਾਰ, ਅੱਗੇ ਤੁਹਾਡਾ ਕੀ ਹੋਏਗਾ?
ਫਿਰ ਅਸੀਂ ਵਿਚਾਰ ਕਰਕੇ ਕਦੀ ਮੀਟਿੰਗਾਂ ਤੇ ਫਿਰ ਦੱਸਾਂਗੇ।
ਇੱਕ ਮਿੰਟ ਸਰ। ਹਾਂਜੀ ਸਰ, ਨਾਮ ਤੁਹਾਡਾ?
ਮੇਰਾ ਨਾਮ Vinod Jain, President, Ludhiana Hot Mix Plant Welfare Society, Ludhiana ਤੋਂ। ਅੱਜ ਦੀ ਜਿਹੜੀ ਮੀਟਿੰਗ ਪੂਰੇ ਪੰਜਾਬ ਦੀ ਰੱਖੀ ਗਈ ਹੈ, ਉਹਦੇ ਵਿੱਚ ਮੇਨ ਇੱਕੋ ਹੀ ਮਕਸਦ ਹੈ ਕਿ ਸਰਕਾਰ ਨੇ ਪੰਜਾਹ ਪੰਜਾਹ ਕਰੋੜ ਦੇ ਕੰਮ ਲਾਉਣ ਦੀ ਇੱਕ ਸਿਸਟਮ ਬਣਾਇਆ ਤਾਂ ਕਿ ਜਿੰਨੇ ਵੀ ਛੋਟੇ ਠੇਕੇਦਾਰ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਕੰਮ ਨਾ ਮਿਲੇ, ਇੱਕ ਵੱਡੀ ਏਜੰਸੀ ਆ ਕੇ ਦਿੱਲੀ ਤੋਂ ਜਾਂ ਬਾਹਰ ਤੋਂ ਲਿਆ ਕੇ ਉਹਨਾਂ ਨੂੰ ਕੰਮ ਦਿੱਤਾ ਜਾਵੇ ਤਾਂ ਕਿ ਸਰਕਾਰ ਨੂੰ ਸੌਖਾ ਹੋ ਜਾਏ ਕੰਮ ਕਰਨਾ। ਇਹਦੇ ਵਿੱਚ ਭ੍ਰਿਸ਼ਟਾਚਾਰ ਦੀ ਬੋ ਆਉਂਦੀ ਹੈ, ਕਿਉਂਕਿ ਲੁਧਿਆਣੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਦੋ ਸੌ ਠੇਕੇਦਾਰ ਨੇ ਜਿਨ੍ਹਾਂ ਦੇ ਪਲਾਂਟ ਲੱਗੇ ਹੋਏ ਨੇ, ਜਿਹੜੇ ਸਾਰੇ ਦੋ ਕਰੋੜ, ਪੰਜ ਕਰੋੜ, ਦਸ ਕਰੋੜ ਦਾ ਕੰਮ ਕਰਦੇ ਆ। ਪਰ ਸਰਕਾਰ ਨੇ ਦੇਖਿਆ ਇਹ ਠੇਕੇਦਾਰ ਤੋਂ ਆਪਾਂ ਕੰਮ ਨਾ ਕਰਾਈਏ, ਆਪਾਂ ਵੱਡਾ ਠੇਕੇਦਾਰ ਲਿਆ ਕੇ ਉੱਪਰ ਮੜ੍ਹ ਦਈਏ, ਪੰਜਾਹ ਪੰਜਾਹ ਕਰੋੜ ਦੇ ਕੰਮ ਲਾ ਦਈਏ ਤੇ ਉਹਨਾਂ ਨੂੰ ਭ੍ਰਿਸ਼ਟਾਚਾਰ ਕਰਨਾ ਸੌਖਾ ਹੋ ਜਾਵੇ, ਪੈਸੇ ਲੈਣੇ ਸੌਖੇ ਹੋ ਜਾਣ। ਸਿੱਧੀ ਗੱਲ, ਅਸੀਂ ਪੰਜਾਬ ਸਰਕਾਰ ਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਸਾਡਾ ਰੁਜ਼ਗਾਰ ਖਤਮ ਕਰਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਜੇਕਰ ਤੁਹਾਡੀਆਂ ਇਹ ਮੰਗਾਂ ਨਾ ਮੰਨੀਆਂ ਗਈਆਂ, ਜੇਕਰ ਇਹ ਕੰਮ ਆਮ ਅੱਗੇ ਵਾਂਗੂ ਨਾ ਲਾਏ ਗਏ, ਦੋ ਕਰੋੜ ਦੇ, ਪੰਜ ਕਰੋੜ ਦੇ, ਤਾਂ ਕਿ ਸਾਰੇ ਠੇਕੇਦਾਰ ਨੂੰ ਕੰਮ ਮਿਲ ਜਾਵੇ, ਤਾਂ ਅਸੀਂ ਲੋਕ ਬਹੁਤ ਵੱਡੇ ਪੱਧਰ ਤੇ ਪੂਰੇ ਪੰਜਾਬ ਦੇ ਵਿੱਚ ਸੀਐਮ ਦਾ ਦਾ ਘਿਰਾਓ ਕਰਾਂਗੇ, ਉਹਦੇ ਜਾ ਕੇ ਧਰਨੇ ਲਾਵਾਂਗੇ ਤੇ ਪੂਰੇ ਪੰਜਾਬ ਦਾ ਕੰਮ ਵੀ ਬੰਦ ਕਰਾਂਗੇ, ਕਿਉਂਕਿ ਜੇਕਰ ਸਾਡਾ ਰੁਜ਼ਗਾਰ ਹੀ ਰਹੂਗਾ ਅਸੀਂ ਕੰਮ ਕਿਹਦੇ ਨਾਲ ਕਰਾਂਗੇ? ਸਰਕਾਰ ਦੀ ਜਿਹੜੀਆਂ ਨੀਤੀਆਂ ਨੇ, ਬਹੁਤ ਗਲਤ ਨੀਤੀਆਂ ਨੇ, ਕਿਉਂਕਿ ਅੱਗੇ ਸਾਰੇ ਨੇ ਠੇਕੇਦਾਰ ਪਹਿਲਾਂ ਚੰਗੇ ਭਲੇ ਕੰਮ ਕਰਦੇ ਨੇ, ਕੋਈ ਨਵੀਂ ਨੀਤੀ ਵਿੱਚ ਵਾੜ ਦੇਣੀ ਆਪਣੇ ਸਿਸਟਮ ਦੇ ਮੁਤਾਬਕ, ਜਿਹਦੇ ਵਿੱਚ ਉਹਨਾਂ ਨੂੰ ਫਾਇਦਾ ਹੁੰਦਾ।
ਕਿੰਨੇ ਸਾਲ ਤੋਂ ਪਰੇਸ਼ਾਨੀ ਆ ਰਹੀ ਤੁਹਾਨੂੰ?
ਇਹ ਪਹਿਲੇ ਹੁਣੇ ਪਹਿਲਾਂ ਤਾਂ ਪੰਜਾਬ ਸਰਕਾਰ ਕੋਲ ਪੈਸੇ ਨਹੀਂ ਹੁੰਦਾ, ਤਿੰਨ ਸਾਢੇ ਤਿੰਨ ਸਾਲ ਕੰਮ ਹੀ ਨਹੀਂ ਕੋਈ ਲੱਗਿਆ, ਕਿਉਂਕਿ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਪੈਣੀਆਂ ਨੇ। ਇਹਨਾਂ ਕਿਹਾ ਹੁਣ ਡੇਢ ਸਾਲ।
ਵਧੀਆ ਜਵਾਬ ਦਵਾਂ। ਬਾਕੀ ਪਹਿਲਾਂ ਮੈਂ ਆਪਣੀ ਗੱਲ ਕਰਾਂ ਕਿ ਪਹਿਲਾਂ ਤੁਹਾਡੇ ਸਵਾਲ ਤੁਸੀਂ
ਸਾਹਮਣੇ ਦੇਖ ਕੇ ਬੋਲਿਓ ਜੀ। ਪਹਿਲਾਂ ਤੁਸੀਂ
ਤੁਸੀਂ ਪਹਿਲਾਂ ਆਪਣੀ ਮੀਟਿੰਗ
ਪੁੱਛੋਗੇ?
ਆਪਣੀ ਆਪਣੀ ਗੱਲ ਕਰੋ।
ਦਾ ਫਿਰ ਸਵਾਲ ਪੁੱਛਾਂਗੇ ਜੀ।
ਹਾਂਜੀ, ਦੱਸੋ ਜੀ।
ਸਰ, ਕੀ ਨਾਮ ਤੁਹਾਡਾ ਜੀ? ਮੀਟਿੰਗ।
ਮੈਂ ਕੁਲਵਿੰਦਰ ਸਿੰਘ, ਸੈਂਪੀ ਕਪੂਰਥਲਾ ਤੋਂ, General Secretary, Punjab Hot Mix Plant Association. ਅੱਜ ਦੀ ਜਿਹੜੀ ਲੁਧਿਆਣੇ ਦੀ ਮੀਟਿੰਗ ਅਸੀਂ ਰੱਖੀ ਆ, ਇਹ ਬੜੀ ਜ਼ਰੂਰੀ ਸੀ ਸਾਡੀ ਐਸੋਸੀਏਸ਼ਨ ਵਾਸਤੇ, ਕਿਉਂਕਿ ਪੰਜਾਬ ਸਰਕਾਰ ਨੇ ਇੱਕ ਬਹੁਤ ਵੱਡਾ ਫੈਸਲਾ ਲੈਣ ਜਾ ਰਹੀ ਹੈ, ਲੈ ਲਿਆ ਇੱਕ ਤਰ੍ਹਾਂ ਦਾ, ਵੀ ਪਿਛਲੇ ਤਿੰਨ ਸਾਲ ਬਾਈ ਤੇਈ, ਤੇਈ ਚੌਵੀ, ਚੌਵੀ ਪੱਚੀ, ਤਿੰਨਾਂ ਸਾਲਾਂ ਦੇ ਵਿੱਚ ਕੋਈ ਵੀ ਲਿੰਕ ਰੋਡ ਰਿਪੇਅਰ ਨਹੀਂ ਹੋਈਆਂ ਤੇ ਇੱਕ ਵੱਡਾ ਬੜਾ ਪ੍ਰੋਜੈਕਟ ਬਣਾ ਕੇ ਉਹਨੂੰ ਤੇ ਵੱਡੇ ਵੱਡੇ ਗਰੁੱਪਾਂ ਦੇ ਵਿੱਚ ਟੈਂਡਰ ਲਾ ਰਹੇ ਆ, ਜਿਹੜੇ ਕਿ ਇੱਕ ਲਿੰਕ ਰੋਡਾਂ ਦੇ ਵਿੱਚ ਪੋਸੀਬਲ ਨਹੀਂ ਹੈਗੇ ਕਰਨੇ ਕਿਸੇ ਏਜੰਸੀਆਂ ਕੋਲੋਂ, ਔਰ ਉਹ ਲੰਮੀਆਂ ਲੇਟ ਹੋ ਸਕਦੇ ਆ ਔਰ ਉਹਦੇ ਵਿੱਚ ਕੰਟਰੈਕਟਰ ਵੀ ਖਰਾਬ ਹੋਣਗੇ ਔਰ ਮਹਿਕਮੇ ਵੀ ਖਰਾਬ ਹੋਣਗੇ, ਕਿਉਂਕਿ ਉਹ ਸਮੇਂ ਸਿਰ ਹੋਣੇ ਨਹੀਂ ਪੂਰੇ। ਤੇ ਇਸੇ ਬਾਰੇ ਸਾਡੀ ਸੀਐਮ ਸਾਹਿਬ ਨਾਲ ਤੇਈ ਚਾਰ ਨੂੰ ਟੈਗੋਰ ਥੀਏਟਰ ਵਿੱਚ ਮੀਟਿੰਗ ਵੀ ਹੋਈ ਸੀਗੀ, ਜਿਸ ਵਿੱਚ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਵੀ ਤੁਹਾਡੀ ਇੱਕ ਕਮੇਟੀ ਬਣਾਈ ਜਾਊਗੀ ਠੇਕੇਦਾਰਾਂ ਦੀ, ਏਜੰਸੀਆਂ ਦੇ ਵਿੱਚੋਂ ਤਾਂ ਟੌਪ ਇੰਜੀਨੀਅਰਸ ਦੇ ਵਿੱਚੋਂ, ਜਿਸ ਦੇ ਨਾਲ ਤੁਸੀਂ ਆਪਣੇ ਕੋਈ ਵੀ ਮਸਲੇ ਬੈਠ ਕੇ ਹੱਲ ਕਰ ਸਕਦੇ ਹੋ। ਲੇਕਿਨ ਅੱਜ ਤੱਕ ਉਸ ਸਾਡੀ ਕਮੇਟੀ ਬਣਾਉਣ ਦੇ ਵਿੱਚ ਸਾਡੇ ਕੋਲ ਨਾਂ ਤਾਂ ਲੈ ਲਿਆ ਗਏ ਸੀਗੇ, ਲੇਕਿਨ ਉਹਨਾਂ ਨੂੰ ਨਹੀਂ ਸਿਰੇ ਚਾੜਿਆ ਗਿਆ, ਕੋਈ ਕਮੇਟੀ ਨਹੀਂ ਬਣਾਈ। ਔਰ ਉਲਟਾ ਇਹ ਕੀਤਾ ਗਿਆ ਵੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਟੈਂਡਰ ਬਹੁਤ ਵੱਡੇ, ਮਤਲਬ ਪੰਜਾਹ ਪੰਜਾਹ ਕਰੋੜ ਦਾ, ਜਦ ਕਿ ਪਹਿਲਾਂ ਜੋ ਅੱਜ ਤਾਈਂ ਪ੍ਰਥਾ ਪਿਛਲੇ ਸਾਲਾਂ ਦੇ ਵਿੱਚ ਚੱਲਦੀ ਆ ਰਹੀ ਆ, ਉਹ ਤਕਰੀਬਨ ਦੋ ਕਰੋੜ, ਢਾਈ ਕਰੋੜ, ਡੇਢ ਕਰੋੜ ਦੇ ਇੰਨੇ ਕੁ ਗਰੁੱਪ ਲੱਗਦੇ ਸੀਗੇ ਔਰ ਉਹਨਾਂ ਦੇ ਵਿੱਚ ਮੇਨਟੇਨੈਂਸ ਨਹੀਂ ਹੁੰਦੀ। ਇਹਨਾਂ ਨੇ ਸਪੈਸੀਫਿਕੇਸ਼ਨ ਦੇ ਵਿੱਚ ਤਾਂ ਕੋਈ ਚੇਂਜ ਨਹੀਂ ਕੀਤੀ, ਉਹਨੂੰ ਸਪੈਸੀਫਿਕੇਸ਼ਨ ਵਧੀਆ ਨਹੀਂ ਬਣਾਈ, ਲੇਕਿਨ ਇੱਕ ਬਾਈਂਡਿੰਗ ਜਿਹੜੀ ਕੰਟਰੈਕਟਰ ਏਜੰਸੀਆਂ ਦੇ ਉੱਤੇ ਪਾਤੀ ਹੈਗੀ ਆ ਵੀ ਕੰਟਰੈਕਟਰ ਇੱਕ ਫਸੇ ਰਹਿਣ ਉਸੇ ਪੈਸਿਆਂ ਦੇ ਵਿੱਚ, ਪੰਜ ਪੰਜ ਸਾਲ ਲਈ ਬੱਝੇ ਰਹਿਣ ਔਰ ਪੰਜ ਪੰਜ ਸਾਲ ਲਈ ਉਹ ਠੇਕੇਦਾਰ ਇਸੇ ਕੰਮ ਨੂੰ ਕਰਦੇ ਰਹਿਣ। ਨੋ ਡਾਊਟ ਉਹਨਾਂ ਨੇ ਮੇਨਟੇਨੈਂਸ ਦੇ ਪੈਸੇ ਦੇਣੇ ਕੀਤੇ ਆ, ਪਰ ਉਹ ਸਮਾਂ ਆਉਣ ਤੇ ਕੀ ਹੁੰਦਾ ਕੀ ਨਹੀਂ ਹੁੰਦਾ ਉਹ ਤਾਂ ਅਲੱਗ ਗੱਲ ਆ। ਪਰ ਜਿਹੜੀਆਂ ਸਪੈਸੀਫਿਕੇਸ਼ਨਾਂ ਉੱਤੇ ਇਹ ਮੇਨਟੇਨੈਂਸ ਮੰਗੀ ਜਾ ਰਹੀ ਆ, ਉਹਨਾਂ ਸਪੈਸੀਫਿਕੇਸ਼ਨਾਂ ਉੱਤੇ ਮੇਨਟੇਨੈਂਸ ਪੋਸੀਬਲ ਨਹੀਂ ਹੈਗੀ, ਕਿਉਂਕਿ ਸੜਕਾਂ ਤੇ ਉਹ ਲੋਡ ਨਹੀਂ ਰਹਿ ਗਏ ਅੱਜ ਜੋ ਪਿਛਲੇ ਪਿਛਲੇ ਵੀਹ ਸਾਲ ਤੋਂ, ਪੱਚੀ ਸਾਲ ਤੋਂ, ਤੀਹ ਸਾਲ ਤੋਂ ਜੋ ਇਹ ਸੜਕਾਂ ਦੇ ਡਿਜ਼ਾਈਨ ਸੀਗੇ, ਉਸੇ ਰੋਡ ਤੇ ਇੱਕ ਪੱਕੇ ਭਾਅ ਦੀ ਸਪੈਸੀਫਿਕੇਸ਼ਨ ਦੀ ਰੋਡ ਆ, ਦਸ ਫੁੱਟੀ ਸੜਕ। ਅੱਜ ਦੀ ਤਰੀਕ ਦੇ ਵਿੱਚ ਉਹਨਾਂ ਸੜਕਾਂ ਉੱਪਰ ਜੋ ਲੋਡ ਚੱਲ ਰਿਹਾ, ਉਹ ਦਸ ਦਸ ਬਾਰਾਂ ਬਾਰਾਂ ਐਕਸਲ ਟਰਾਲੇ ਚੱਲਦੇ ਆ। ਹਰ ਜ਼ਿਮੀਂਦਾਰ ਪਰਿਵਾਰ ਕੋਲ ਵੀ double double triple triple axle ਵਾਲੀਆਂ ਟਰਾਲੀਆਂ, ਜਿਨ੍ਹਾਂ 'ਚ ਤੀਹ ਤੀਹ ਟਨ ਲੋਡ ਲੱਦ ਕੇ ਹਰ ਸੜਕ ਦੇ ਉੱਤੇ ਕੋਲਡ ਸਟੋਰ ਨੇ, ਹਰ ਸੜਕ ਦੇ ਉੱਪਰ ਹੋਰ ਕਈ ਇੰਡਸਟਰੀਜ਼ ਬਣ ਚੁੱਕੀਆਂ ਹੋਈਆਂ ਹਨ, ਕੋਈ ਮਾਈਨਿੰਗ ਦੇ ਏਰੀਏ ਹੈਗੇ ਨੇ ਜਿਨ੍ਹਾਂ ਵਿੱਚੋਂ ਇਹ ਸੜਕਾਂ ਲਿੰਕ ਰੋਡ ਲੰਘਦੀਆਂ ਹੈਗੀਆਂ। ਇਹਨਾਂ ਨੇ ਗਰੁੱਪ ਬਹੁਤ ਵੱਡੇ ਬਣਾਏ ਹੋਏ ਆ ਜਿਹੜੇ ਕਿ ਪੋਸੀਬਲ ਹੀ ਨਹੀਂ ਹੈਗੇ, ਔਰ ਇੰਨੀਆਂ ਸੜਕਾਂ ਬੀਅਰ ਹੀ ਨਹੀਂ ਕਰ ਸਕਦੀਆਂ ਜੋ ਅੱਜ ਦੀ ਤਰੀਕ ਦੇ ਵਿੱਚ ਜਿੰਨਾ ਵੇਟ ਸੜਕਾਂ ਤੇ ਚੱਲਦਾ ਹੈਗਾ।
ਸਰ, ਬਾਹਰੋਂ ਆ ਭਰਨਗੇ ਠੇਕੇ?
ਮੈਂ ਦੱਸਦਾ ਜੀ, ਇਹ ਜਿਹੜੇ ਪੋਸੀਬਲ ਨਹੀਂ ਹੈਗਾ। ਸਾਡੀ ਜਿਹੜੀ ਡਿਮਾਂਡ ਹੈਗੀ ਸਰਕਾਰ ਨੂੰ, ਸੀਐਮ ਸਾਹਿਬ ਨੂੰ ਬੇਨਤੀ ਹੈਗੀ ਆ ਵੀ ਇੱਕ ਤੇ ਆਮ ਜਿੰਨੇ ਪੰਜਾਬ ਦੇ ਸ਼ਹਿਰੀ ਜਿੰਨੇ ਠੇਕੇਦਾਰ ਹੈਗੇ ਨੇ, ਜਿਹੜੀਆਂ ਏਜੰਸੀਆਂ ਸਾਰੀਆਂ ਦੋ ਤਿੰਨ ਸੌ ਦੇ ਕਰੀਬ ਹੈਗੀਆਂ ਨੇ, ਇੱਕ ਤਾਂ ਉਹਨਾਂ ਦਾ ਰੁਜ਼ਗਾਰ ਉਹਨਾਂ ਵੱਲੋਂ ਖੋਇਆ ਜਾ ਰਿਹਾ, ਇੱਕ ਉਹਨਾਂ ਤੇ ਜ਼ਬਰਦਸਤੀ ਇਹ ਗਰੰਟੀਆਂ ਪੰਜ ਪੰਜ ਸਾਲ ਦੀਆਂ ਥੋਪੀਆਂ ਜਾ ਰਹੀਆਂ ਵਾ, ਜਿਹੜੀਆਂ ਕਿ ਉਹਨਾਂ ਵਾਸਤੇ ਬਹੁਤ ਨੁਕਸਾਨਦੇਹ ਨੇ, ਐਸੋਸੀਏਸ਼ਨ ਵਾਸਤੇ ਬਹੁਤ ਨੁਕਸਾਨਦੇਹ ਨੇ। ਕਿਰਪਾ ਕਰਕੇ ਸਾਡੀ ਮੰਗ ਨੂੰ ਸੁਣਿਆ ਜਾਵੇ, ਇਹਨਾਂ ਨੂੰ ਛੋਟੇ ਗਰੁੱਪਾਂ ਦੇ ਵਿੱਚ ਲਾਇਆ ਜਾਵੇ ਔਰ ਜਿਹੜੀਆਂ ਪੰਜ ਸਾਲ ਦੀ ਬੈਂਕ ਗਰੰਟੀ ਨਾ ਰੱਖੀ ਜਾਵੇ, ਸਿਰਫ ਇੱਕ ਸਾਲ ਦੀ ਮੇਨਟੇਨੈਂਸ ਹੁੰਦੀ ਆ, ਉਹਦੇ ਵਿੱਚ ਅਸੀਂ ਕਰਨ ਨੂੰ ਤਿਆਰ ਹੈਗੇ ਆ, ਲੇਕਿਨ ਸਪੈਸੀਫਿਕੇਸ਼ਨ ਸਭ ਤੋਂ ਵੱਡੀ ਸਾਡੀ ਜ਼ਰੂਰੀ ਆ, ਸਪੈਸੀਫਿਕੇਸ਼ਨ ਚੇਂਜ ਕੀਤੀ ਜਾਵੇ। ਦੂਸਰੀ ਸਾਡੀ ਮੰਗ ਇਹ ਹੈਗੀ ਆ ਵੀ ਪੰਜਾਬ ਦੇ ਵਿੱਚ ਕ੍ਰੈਸ਼ਰ ਮਾਈਨਿੰਗ ਪਾਲਿਸੀ ਹੋਣ ਦੇ ਬਾਵਜੂਦ ਵੀ ਜਿਹੜੇ ਕ੍ਰੈਸ਼ਰ ਹੈਗੇ ਆ, ਅੱਜ ਤੱਕ ਮੰਤਰੀ ਸਾਹਿਬ ਨੇ ਉੱਧਰ ਮੁੱਖ ਮੰਤਰੀ ਸਾਹਿਬ ਨੇ ਆਸ਼ਵਾਸਨ ਦਿੱਤਾ ਸੀ ਵੀ ਥੋੜ੍ਹੇ ਦਿਨਾਂ 'ਚ ਚੱਲ ਪੈਣਗੇ, ਨੱਬੇ ਤੋਂ ਪਚਾਨਵੇਂ ਪਰਸੈਂਟ ਕ੍ਰੈਸ਼ਰ ਪੰਜਾਬ ਦੇ ਸਾਰੇ ਬੰਦ ਪਏ ਨੇ ਔਰ ਜਿਹੜਾ ਮਟੀਰੀਅਲ ਆ ਰਿਹਾ ਸਾਰਾ ਦੂਜੀਆਂ ਸਟੇਟਾਂ 'ਚੋਂ ਆ ਰਿਹਾ ਵਾ ਔਰ ਬੜੇ ਮਹਿੰਗੇ ਭਾਅ ਦੇ ਵਿੱਚ ਆ ਰਿਹਾ ਵਾ। ਔਰ ਸਾਡੇ ਤੇ ਬੇਨਤੀ ਸੀਗੀ ਇਹਨਾਂ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਵੀ ਸਾਡੀਆਂ ਇਹਨਾਂ ਸਪੈਸੀਫਿਕੇਸ਼ਨਾਂ ਵਧੀਆ ਕੀਤੀਆਂ ਜਾਣ ਔਰ ਸਾਡੇ ਮਟੀਰੀਅਲ ਦੇ ਰੇਟ ਵਧਾਏ ਜਾਣ। ਅਸੀਂ ਆਪਣੀਆਂ ਰਿਪਰੈਜ਼ੈਂਟੇਸ਼ਨ ਚੀਫ ਇੰਜੀਨੀਅਰ ਸਾਹਿਬਾਨ ਨੂੰ ਲਿਖ ਕੇ ਦਿੱਤੀਆਂ ਨੇ, ਲੇਕਿਨ ਉਹਨਾਂ ਤੇ ਕੋਈ ਗੌਰ ਨਹੀਂ ਕੀਤਾ ਗਿਆ। ਉੱਤੋਂ ਫੋਰਸਫੁਲੀ ਧੱਕੇ ਨਾਲ ਵੱਡੇ ਵੱਡੇ ਟੈਂਡਰ ਲਾਏ ਗਏ ਨੇ। ਇਹਦੇ ਵਿੱਚੋਂ ਸ਼ੰਕਾ ਜ਼ਾਹਰ ਹੁੰਦੀ ਆ ਵੀ ਜਿਹੜੇ ਵੱਡੇ ਟੈਂਡਰ ਲਾਉਣ ਦੀਆਂ ਪ੍ਰਥਾ ਪਹਿਲਾਂ ਵੀ ਕਈ ਵਾਰੀ ਸਰਕਾਰਾਂ ਕਰਦੀਆਂ ਰਹੀਆਂ, ਉਹਨਾਂ ਵਿੱਚ ਇਹ ਗੱਲ ਹੁੰਦੀ ਸੀ ਵੀ ਕੋਈ ਬਾਹਰਲੇ ਸਟੇਟਾਂ ਤੋਂ ਏਜੰਸੀਆਂ ਲਿਆ ਕੇ ਉਹਨਾਂ ਕੋਲੋਂ ਇਹ ਕੰਮ ਕਰਾਏ ਜਾਣੇ। ਪਿੱਛੇ ਇੱਕ ਪਤਾ ਲੱਗਾ ਸੀ ਵੀ ਪੰਜਾਬ ਦੇ ਵਿੱਚ ਇੱਕ ਜਿਹੜਾ ਕਾਰਪੋਰੇਸ਼ਨਾਂ ਦੇ ਵਿੱਚ ਵੇਸਟ ਚੱਕਣ ਦਾ ਵੀ ਟੈਂਡਰ ਕੋਈ ਵੱਡੇ ਲੈਵਲ ਤੇ ਲਿਆ ਗਿਆ ਵਾ। ਤੋ ਇਸੇ ਪੈਟਰਨ ਤੇ ਉਹ ਬਾਹਰੋਂ ਏਜੰਸੀਆਂ ਲਿਆ ਕੇ ਉਮੀਦ ਕੀਤੀ ਜਾਂਦੀ ਆ ਵੀ ਇੱਥੇ ਆਣ ਕੇ ਉਹ ਟੈਂਡਰ ਭਰਨਗੀਆਂ ਔਰ ਜਿਹੜੇ ਲੋਕਲ ਪੰਜਾਬ ਦੇ ਜਿਹੜੇ ਵਸਿੰਦੇ ਨੇ ਉਹ ਉਹਨਾਂ ਦੇ ਇੱਕ ਛੋਟੇ ਠੇਕੇਦਾਰ, ਪੈਟੀ ਠੇਕੇਦਾਰ ਆਪਣੀ ਮਜਬੂਰੀ ਲਈ ਕੰਮ ਕਰਨਾ ਉਹਨਾਂ ਨੂੰ ਪਊਗਾ, ਆਪਣੀ ਮਜਬੂਰੀ 'ਚ ਵੀ ਆਪਣੇ ਆਪ ਨੂੰ ਸਰਵਾਈਵ ਕਰਨ ਲਈ। ਇਸ ਕਰਕੇ ਸਾਡੀ ਸਰਕਾਰ ਨੂੰ ਬੇਨਤੀ ਆ ਵੀ ਇਹਨਾਂ ਕੰਮਾਂ ਤੇ ਗੌਰ ਕਰੋ, ਛੋਟੇ ਟੈਂਡਰ ਲਾਓ, ਮੇਨਟੇਨੈਂਸ ਤੋਂ ਵਿਦਆਊਟ ਲਾਓ ਔਰ ਸਪੈਸੀਫਿਕੇਸ਼ਨ ਵਧੀਆ ਕਰੋ। ਅਸੀਂ ਵੀ ਚਾਹੁੰਦੇ ਹਾਂ ਵੀ ਚੰਗੀਆਂ ਸੜਕਾਂ ਬਣਨ ਔਰ ਲੰਮਾ ਸਮਾਂ ਚੱਲਣ, ਕਿਰਪਾ ਕਰਕੇ ਇਸ ਕਰਕੇ ਸਾਡੀਆਂ ਜਿਹੜੀਆਂ ਮੰਗਾਂ ਦੇ ਧਿਆਨ ਕੀਤਾ ਜਾਵੇ। ਬੇਨਤੀ ਹੈ ਸਾਡੀ ਐਸੋਸੀਏਸ਼ਨ ਵੱਲੋਂ। ਸਾਡੇ ਡਿਪਾਰਟਮੈਂਟ ਦੇ ਜਿਹੜੇ ਆਫੀਸਰਸ ਹੈਗੇ ਨੇ, ਸੀਨੀਅਰ ਅਫਸਰ, ਉਹਨਾਂ ਨੇ ਵੀ ਆਪਣੀ ਜਿਹੜੀ ਗੱਲ ਹੈਗੀ ਆ ਇਹ ਸੀਐਮ ਆਫਿਸ ਨੂੰ ਲਿਖੀ ਆ ਵੀ ਜਿਹੜੇ ਵੱਡੇ ਦਿਸ਼ਾ ਨਿਰਦੇਸ਼ ਮੰਗੇ ਉਹਨਾਂ ਕੋਲੋਂ ਵੱਡੇ ਟੈਂਡਰਾਂ ਬਾਰੇ ਵੀ ਵੱਡੇ ਟੈਂਡਰ ਲਾਏ ਜਾਣੇ ਚਾਹੀਦੇ ਕਿ ਨਹੀਂ ਜਾਣੇ ਚਾਹੀਦੇ, ਪਰ ਉਹਨਾਂ ਦੀ ਵੀ ਨਹੀਂ ਸੁਣੀ ਗਈ। ਉਹ ਵੀ ਤੁਹਾਨੂੰ ਫੋਰਸ ਕੀਤਾ ਜਾਂਦਾ ਵੀ ਤੁਸੀਂ ਸਾਰੇ ਟੈਂਡਰ ਵੱਡੇ ਲਾਓ। ਹੋ ਸਕਦਾ ਇਹਨਾਂ ਪਿੱਛੇ ਸਰਕਾਰ ਦੀ ਕੋਈ ਮਨਸ਼ਾ ਐਸੀ ਹੋਵੇ ਵੀ ਆਪਣੀਆਂ ਕੋਈ ਵੱਡੀਆਂ ਏਜੰਸੀਆਂ ਨੂੰ ਲਿਆ ਕੇ ਦੇਣੇ ਚਾਹੁੰਦੇ ਹੋਣ।